ਚਲੋ।
ਹਾਂਜੀ, ਇਹ ਨੇ ਸੰਤ ਸਾਡੇ ਪਿੰਡ ਦੇ ਜੀ, ਸੰਤ ਬਾਬਾ ਜੀ।
ਬੋਲ ਬਾਬਾ ਸੁਰਜਨਹਾਰ ਮਹਾਰਾਜ
ਕੀ ਜੈ।
ਜੈ।
ਰਾਮਦਾਸ ਮਹਾਰਾਜ
ਕੀ ਜੈ।
ਜੈ।
ਨੱਥੂਦਾਸ ਮਹਾਰਾਜ
ਕੀ ਜੈ।
ਜੈ।
ਤ੍ਰਿਵੇਣੀ ਦਾਸ ਮਹਾਰਾਜ ਕੀ
ਜੈ।
ਜੈ।
ਮਾਧੂ ਸ਼ਾਹ ਮਹਾਰਾਜ ਬਾਬਾ ਚੇਤਨ ਦਾਸ ਜੀ ਮਹਾਰਾਜ
ਕੀ ਜੈ। ਕੀ ਜੈ।
ਜੈ।
ਬਾਬਾ ਪ੍ਰੀਤਮ ਦਾਸ ਜੀ ਮਹਾਰਾਜ ਕੀ ਗੁਰੂ ਨਾਨਕ ਦੇਵ ਮਹਾਰਾਜ ਕੀ ਜਗਤ ਗੁਰੂ ਸ੍ਰੀ ਚੰਦਰ ਭਗਵਾਨ
ਜੈ। ਜੈ।
ਕੀ ਜੈ।
ਸ੍ਰੀ ਮਾਤਰਾ ਸਾਹਿਬ। ਕਹੋ ਰੇ ਵਾਲੀ ਕਿਸਨੇ ਮੁੰਡਿਆ ਕਿਸਨੇ ਮੰਡਾਇਆ, ਕਿਸ ਕਾ ਭੇਜਾ ਨਗਰੀ ਆਇਆ। ਸਤਿਗੁਰ ਮੁੰਡਿਆ ਲੇਖ ਮੰਡਾਇਆ, ਗੁਰ ਕਾ ਭੇਜਾ ਨਗਰੀ ਆਇਆ।
ਭੇਖ ਮੈਨੂੰ ਫੜਾ ਗਿਆ।
ਚੇਤੋ ਨਗਰੀ ਤਾਰੋ ਗਾਮ, ਲਖ ਪੁਰਖਾ ਸਿਮਰੋ ਨਾਮ। ਗੁਰੂ ਅਵਿਨਾਸੀ ਖੇਲ ਰਚਾਇਆ, ਆਗਮ ਨਿਗਮ ਕਾ ਪੰਥ ਬਤਾਇਆ। ਗਿਆਨ ਕੀ ਗੋਦਰੀ ਖਿਮਾ ਕੀ ਟੋਪੀ, ਜਤ ਕਾ ਅੜਵੰਦ ਸੀਲ ਲੰਗੋਟੀ। ਕਾਲ ਕਿੰਥਾ ਨਰਾਸ਼ ਝੋਲੀ, ਜੁਗਤ ਕਾ ਟੋਪ ਗੁਰਮੁਖੀ ਬੋਲੀ। ਧਰਮ ਕਾ ਚੋਲਾ ਸਤ ਕੀ ਸੇਲੀ, ਮਰਜਾਦਾ ਮੇਖਲੀ ਲੇਗਲ ਮੇਲੀ। ਧਿਆਨ ਕਾ ਬਟੂਆ ਨਿਰਤ ਕਾ ਸੂਈ ਦਾਨ, ਬ੍ਰਹਮ ਚਲਾ ਲੈ ਪੈਰੇ ਸੁਜਾਨ। ਮੋਹ ਰੰਗ ਮੋਰ ਛੱਡ ਨਿਰਲੇਪ ਦ੍ਰਿਸ਼ਟੀ, ਨਿਰਭਉ ਜੰਗ ਡੋਰਾ ਨਾ ਕੋ ਦ੍ਰਿਸ਼ਟੀ। ਜਾਪ ਜੰਗੋਟਾ ਸਿਫਤ ਅਡਾਣੀ, ਸਿਉ ਸ਼ਬਦ ਨਤ ਗੁਰਬਾਣੀ। ਸਰਮ ਕੀ ਮੁੰਦਰਾ ਸੇਵਾ ਵਿਭੂਤ, ਹਰ ਭਗਤ ਮਿਰਗਣੀ ਲੈ ਪਹਿਰੇ ਗੁਰਪੂਤ। ਸੰਤੋਖ ਸੂਤ ਵਿਵੇਕ ਤਾਗੇ ਨੇਕ ਟੱਲੀ, ਤਾਹੇ ਲਾਗੇ ਸੁਰਤ ਕੀ ਸੂਈ ਲੈ ਸਤਿਗੁਰ ਸੀਵੈ। ਸੋ ਰਾਖੇ ਸੋ ਨਿਰਭਉ ਥੀਵੈ। ਸਾ ਸਫੈਦ ਜਰਦ ਸਖਾਈ, ਜੋ ਲੈ ਪਹਿਰੇ ਸੋ ਗੁਰ ਭਾਈ। ਤ੍ਰੈ ਗੁਣ ਚੱਕ ਮਗਨ ਮੱਥੇ ਪਾਈ, ਦੁਖ ਸੁਖ ਧੂਣੀ ਦੇ ਜਲਾਈ। ਸੰਜਮ ਕਿਰਪਾਲੀ ਸੋਭਾ ਧਾਰੀ, ਚਰਨੋਂ ਕਮਲੋਂ ਮੇ ਸੁਰਤ ਹਮਾਰੀ। ਭਉ ਭੋਜਨ ਅੰਮ੍ਰਿਤ ਕਰ ਪਾਇਆ, ਭਲਾ ਬੁਰਾ ਮਨ ਨਹੀਂ ਵਸਾਇਆ। ਪਾਤਰ ਵਿਚਾਰ ਫਰੋਗਣ ਕਰਮੰਡਲ, ਤੂੰਬਾ ਕਿਸ਼ਤੀ ਘਾਣ। ਅੰਮ੍ਰਿਤ ਪਿਆਲਾ ਉਦਕ ਮਨ ਦਿਆ, ਜੋ ਪੀਵੇ ਸੋ ਸੀਤਲ ਭਾਏ। ਈੜੇ ਮੈਂ ਆਵੈ ਪਿੰਗਲਾ ਮੈਂ ਧਾਵੈ, ਸੁਖਮ ਕੇ ਕਰ ਸਹਿਜ ਸਮਾਵੈ। ਨਿਰਾਸ ਮਠ ਨਿਰਤ ਧਿਆਨ, ਨਿਰਭਉ ਨਗਰੀ ਗੁਰਦੀਪਕ ਗਿਆਨ। ਅਸਥ ਰਿਧਮ ਪਦ ਡੰਡਾ, ਧੀਰਜ ਫੌੜੀ ਤਪ ਕਰ ਖੰਡਾ। ਵਸ ਕਰ ਆਸ ਸਮ ਦ੍ਰਿਸ਼ਟ ਚੌਗਨ, ਹਰਖ ਸੋਗ ਮਨ ਮੇ ਨਹੀਂ ਆਣ। ਸਹਿਜ ਵਰਾਗੀ ਕਰ ਵਰਾਗ, ਮਾਇਆ ਮੋਹਣੀ ਸਗਲ ਤਿਆਗ। ਨਾਮ ਕੀ ਪਾਖਰ ਪਵਨ ਕਾ ਘੋੜਾ, ਨੇਹ ਕਰਮ ਜਿਨ ਤਤ ਕਾ ਜੋੜਾ। ਨਿਰਗੁਣ ਢਾਲ ਗੁਰ ਸ਼ਬਦ ਕਮਾਨ, ਅਕਲ ਸੰਜੋਗ ਪ੍ਰੀਤ ਕੇ ਵਾਣ। ਅਕਲ ਕੀ ਵਰਸੀ ਗੁਣਾ ਕੀ ਕਟਾਰੀ, ਮਨ ਕੋ ਮਾਰ ਕਰੋ ਅਸਵਾਰੀ। ਬਿਖਮ ਗੜ ਤੋੜਾ ਨਿਰਭਉ ਘਰ ਆਵੈ, ਨਵੰਬਤ ਸੁਖ ਨਗਾਰੇ ਵਾਵੈ। ਗੁਰ ਅਵਿਨਾਸੀ ਸੁਖਮ ਵੇਦ ਨਿਰਵਾਣ, ਵਿਦਿਆ ਪਰਮ ਭੇਦ ਖੰਡ ਜਨੇਊ। ਨਿਰਮਲ ਧੋਤੀ ਸੋਹੋ ਜਾਪ ਸੱਚ ਮਾਲਾ ਪਰੋਤੀ। ਸਿੱਖਿਆ ਗੁਰ ਮੰਤਰ ਗਾਇਤਰੀ ਹਰਨਾਮ, ਨਿਹਚਲ ਆਸਨ ਕਰ ਵਸਰਾਮ। ਤਿਲਕ ਸਪੂਰਨ ਤਰਪਣ ਜਸ ਪੂਜਾ, ਪ੍ਰੇਮ ਭੋਗ ਮਹਾਰਸ ਨਿਰਵੈਰ ਸੰਧਿਆ ਦਰਸ਼ਨ ਸਾਪ ਵਾਦ ਵਿਆਦ ਮਟਾਵੈ ਆਪ। ਪ੍ਰੀਤ ਪਤੰਬਰ ਮਨ ਮਿਰਗਸਾਲਾ, ਚੀਤ ਚਿਤੰਬਰ ਰੁਣ ਝੁਨ ਮਾਲਾ। ਬੁੱਧ ਵਿਆਦ ਕੁਲ ਪੋਸਤਿਨ ਖੋਸ ਖੜਾਵੈ ਮਤ ਲੀਨ। ਤੋੜਾ ਚੂੜਾ ਔਰ ਜੰਜੀਰ ਲੈ ਪਹਿਰੇ ਨਾਨਕ ਸਾਹ ਫਕੀਰ। ਜਟਾ ਜੂਟ ਮੁਕਟ ਸਿਰ ਹੋਏ, ਮੁਕਤ ਫਿਰ ਬੰਧਨ ਨਾਹੀ ਕੋਈ। ਨਾਨਕ ਪੂਤ ਸ੍ਰੀ ਚੰਦ ਬੋਲੇ, ਜੁਗਤ ਪਛਾਨੈ ਤਤ ਬਰੋਲੇ। ਐਸੇ ਮਾਤਰੇ ਲੈ ਪਹਿਰੇ ਕੋਏ, ਆਵਣ ਗਾਵਣ ਮਟਾਵੈ ਸੋਏ।
ਇਤੀ ਸ੍ਰੀ ਮਾਤਰਾ ਆਨੰਦ ਕੰਦ ਭਗਵਾਨ ਸ੍ਰੀ ਚੰਦ ਮਹਾਰਾਜ ਦਾ ਪੜ੍ਹਤੇ ਸੁਣਤੇ ਮੁਖ ਮੁਕਤ ਲੈਤੇ ਭਗਵਾਨ ਜੀ ਕੇ ਚਰਨੋਂ ਕੋ ਨਮਸਤੇ ਨਮਸਤੇ, ਨਮਸਕਾਰ ਨਮਸਕਾਰ।
ਨਮਸਕਾਰ।
ਬੋਲ ਸੱਚੇ ਦਰਬਾਰ ਕੀ ਜੈ।
ਦਰਬਾਰ ਕੀ ਜੈ। ਹਾਂਜੀ, ਇਹ ਸੀਗੇ ਜੀ ਸੰਤ ਸਾਡੇ ਪਿੰਡ ਦੇ ਵਿੱਚ ਬਾਬਾ ਜੀ ਡੇਰਾ ਡੇਰਾ ਸੁਰਜਨਹਾਰ ਮਹੰਤ ਹਰਮੇਲ ਦਾਸ ਜੀ, ਜੋ ਕਿ ਪ੍ਰੀਤਮ ਦਾਸ ਜੀ ਤੋਂ ਗੱਦੀ ਮਿਲੀ ਹੈ ਜੀ ਇੱਥੇ ਸਾਡੇ ਪਿੰਡ ਦੇ ਵਿੱਚ।
ਡੇਰਾ ਸੁਰਜਨ ਹਰ ਮੰਤ ਹਰਮੇਲ
ਇਹ ਮੇਰੇ ਨਾਲ ਭੋਲਾ ਸਿੰਘ ਨੇ ਜੀ, ਬਹੁਤ ਦਿਨਾਂ ਤੋਂ ਕਹੀ ਜਾਂਦੇ ਸੀ ਘਰੇ ਵੀ ਵੀ ਬਾਬਿਆਂ ਕੋਲੇ ਜਾ ਕੇ ਆਓ। ਅਸੀਂ ਇਸ ਟਾਈਮ ਆਏ ਆਂਗੇ ਜੀ। ਡੇਰਾ ਤੁਹਾਨੂੰ ਸਾਰਾ ਦਿਖਾਵਾਂਗੇ ਇਹਦੇ ਵਿੱਚ ਦੂਸਰੀ ਵੀਡੀਓ ਦੇ ਵਿੱਚ। ਇਸ ਦੇ ਵਿੱਚ ਹੁਣ ਸੰਤਾਂ ਨੇ ਇੱਕ ਮੂਲ ਮੰਤਰ ਸ਼- ਸ਼ਬਦ ਪੜ੍ਹਿਆ ਜੀ, ਜੋ ਕਿ ਇਸ ਪਰੰਪਰਾ ਦਾ ਹੈ ਜੀ, ਦਾਸੀ ਪਰੰਪਰਾ ਦਾ ਜੀ, ਜਿਹਦੇ ਵਿੱਚ ਸਾਰੇ ਕਲੇਸ਼ ਕੱਟੇ ਜਾਂਦੇ ਨੇ। ਜੋ ਵੀ ਆਪਦੇ ਘਰ ਦੇ ਵਿੱਚ ਲਾਊਗਾ, ਸੰਤਾਂ ਕੋਲੇ ਆਇਆ ਕਰੋ ਭਾਈ, ਸੇਵਾ ਪਾਣੀ ਕਰਿਆ ਕਰੋ। ਤੇਈ, ਚੌਵੀ, ਪੱਚੀ ਤਰੀਕ ਭਾਦੋ ਦੂਜ, ਭਾਦੋ ਦੂਜ ਵਾਲੇ ਦਿਨ ਭੋਗ ਪੈਣਗੇ। ਤੇਈ ਤਰੀਕ ਨੂੰ ਪ੍ਰਕਾਸ਼ ਹੋਊਗਾ, ਚੌਵੀ ਨੂੰ ਵਿਚਾਲੜਾ ਦਿਨ ਹੈ, ਪੱਚੀ ਤਰੀਕ ਨੂੰ ਭੋਗ ਪੈਣਗੇ। ਅਤੰਤਰ ਭੰਡਾਰੇ ਲਾਏ ਜਾਣਗੇ, ਲੰਗਰ ਪਾਣੀ ਦੀ ਸੇਵਾ ਚੱਲੂਗੀ, ਅਟੂਟ ਅਟੂਟ ਲੰਗਰ ਚੱਲੂਗਾ ਜੀ। ਭੰਡਾਰਾ ਬਹੁਤ ਵਧੀਆ ਭੰਡਾਰਾ ਹਰ ਸਾਲ ਕੀਤਾ ਜਾਂਦਾ, ਜੋ ਕਿ ਸਦੀਆਂ ਪੁਰਾਣਾ ਚੱਲਿਆ ਰਿਹਾ ਜੀ। ਸਦੀਆਂ ਪੁਰਾਣਾ ਹੀ ਇਹ ਡੇਰਾ ਹੈ ਜੀ, ਜਿਸ ਨੂੰ ਰਤੀਏ ਪਿੰਡ ਨੂੰ ਐਸੇ ਡੇਰੇ ਨੇ ਬੰਨਿਆ ਸੀਗਾ ਜੀ। ਉਹਦੀ ਤੁਹਾਨੂੰ ਕਹਾਣੀ ਅਸੀਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਖਿਮਾ ਦੇ ਜਾਗਤਾ ਬੁਲਾ ਦੋ ਆ ਗਿਆ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ। ਹਰੀ ਓਮ, ਹਰੀ ਓਮ।